ਜਿਹੜਾ ਲੈਂਡ ਪੂਲਿੰਗ ਸਕੀਮ ਸੈਂਟਰ ਆਪਣਾ ਰਾਜ ਸਰਕਾਰ ਲੈ ਕੇ ਆਈ ਹੈ, ਇਹ ਨਿਰਾ ਪੰਜਾਬ ਦੇ ਕਿਸਾਨਾਂ ਨਾਲ ਕਿਸਾਨੀ ਨੂੰ ਤਬਾਹ ਕਰਨ ਵਾਲਾ ਧੱਕਾ ਹੈ। 80,000 ਦੇ ਲਗਭਗ ਠੇਕਾ ਹੈ, 30,000 ਚ ਕਿਵੇਂ ਬੰਦਾ ਉਸ ਨੂੰ ਬਸਰ ਕਰੇਗਾ? ਜਿੰਨੀਆਂ ਅੱਜ ਤੋਂ ਜੇ ਆਪਾਂ ਰਾਜਪੁਰੇ ਦੀ ਗੱਲ ਕਰ ਲਓ, 25-25 ਸਾਲ ਤੋਂ ਕਲੋਨੀਆਂ ਕਟੀਆਂ ਹੋਈਆਂ ਨੇ ਔਰ ਖਾਲੀ ਪਈਆਂ ਨੇ, ਅੱਜ ਤੱਕ ਉਹਦੇ 'ਚ ਵਸੋਂ ਨਹੀਂ ਹੋਈ। ਔਰ ਜ਼ਿਮੀਂਦਾਰਾਂ ਨੂੰ ਪਿੰਡਾਂ 'ਚ ਸ਼ਹਿਰ ਵਾਲੀਆਂ ਸਹੂਲਤਾਂ ਪਿੰਡਾਂ 'ਚ ਦੇਣੀਆਂ ਚਾਹੀਦੀਆਂ। ਜਿਹੜੀਆਂ ਕਾਲੋਨੀਜ਼ ਪਹਿਲਾਂ ਤੋਂ ਖਾਲੀ ਪਈਆਂ ਨੇ, ਪੁਰਾਣੀਆਂ ਕਾਲੋਨੀਜ਼ ਨੇ, ਉਹਨਾਂ ਨੂੰ ਡਿਵੈਲਪਮੈਂਟ ਕਰਾ ਕੇ ਕਰਾਉਣ ਦੀ ਕੋਈ ਸਰਕਾਰ ਨੀਤੀ ਲਿਆਵੇ। ਇਹ ਪਿੰਡਾਂ 'ਚ ਜਾ ਕੇ ਕਦ ਪਲਾਟ ਵਿਕਿਆ ਜੀ, ਕਦੋਂ ਪਲਾਟ ਦੇ ਆਪਾਂ ਨੂੰ ਚਾਰ ਪੈਸੇ ਮਿਲੇ, ਕਦ ਅੱਗੇ ਜਾ ਕੇ ਜ਼ਮੀਨ ਖਰੀਦੂ?
ਲੈਂਡ ਪੂਲਿੰਗ ਦੀ ਨੀਤੀ ਦੇ ਵਿਰੋਧ ਦੇ ਵਿੱਚ ਜਿੱਥੇ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕਰਦਿਆਂ ਇਸ ਨੀਤੀ ਦੇ ਵਿੱਚ ਸੋਧ ਦੀ ਮੰਗ ਕੀਤੀ ਜਾ ਰਹੀ ਹੈ, ਤੇ ਇਸੇ ਦਰਮਿਆਨ ਪਟਿਆਲਾ ਰਾਜਪੁਰਾ ਦੇ ਵਿੱਚ ਜਿੱਥੇ ਡਿਸਟ੍ਰਿਕਟ ਪਟਿਆਲਾ ਰੂਰਲ ਨੌਰਥ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਕ ਮੰਗ ਪੱਤਰ ਜਿਹੜਾ ਹੈ ਉਹ SDM ਨੂੰ ਸੌਂਪਿਆ ਗਿਆ। ਤਾਂ ਇਸੇ ਦਰਮਿਆਨ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਟਿਆਲਾ ਦਿਹਾਤੀ ਉੱਤਰੀ ਦੇ ਵੱਲੋਂ ਜਿੱਥੇ SDM ਨੂੰ ਮੰਗ ਪੱਤਰ ਸੌਂਪਦਿਆਂ ਇਹ ਮੰਗ ਕੀਤੀ ਗਈ ਕਿ ਲੈਂਡ ਪੂਲਿੰਗ ਦੀ ਨੀਤੀ ਜੋ ਸਰਕਾਰ ਅਪਣਾ ਰਹੀ ਹੈ, ਇਸ ਨਾਲ ਕਿਸਾਨਾਂ, ਖੇਤ ਮਜ਼ਦੂਰਾਂ ਤੇ ਪਿੰਡ ਵਾਸੀਆਂ ਦਾ ਕਾਫੀ ਨੁਕਸਾਨ ਹੋਣਾ ਹੈ, ਰੋਜ਼ੀ ਰੋਟੀ, ਆਮਦਨ ਤੇ ਇਸ ਦੇ ਨਾਲ ਭਵਿੱਖ ਦੇ ਲਈ ਵੀ ਗੰਭੀਰ ਖਤਰੇ ਪੈਦਾ ਹੋਣਗੇ। ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪਹਿਲਾਂ ਹੀ 42% ਸ਼ਹਿਰੀਕਰਨ ਹੋਈ ਹੈ, ਜਿਸ ਦੇ ਨਾਲੋਂ ਰਾਸ਼ਟਰੀ ਔਸਤ 31% ਨਾਲੋਂ ਵੀ ਵੱਧ ਅੱਗੇ ਹੈ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਹੁਣ ਵੀ ਖੇਤਾਂ ਨੂੰ ਉਜਾੜ ਕੇ ਨਵੇਂ ਸ਼ਹਿਰ ਬਣਾਏ ਗਏ ਤਾਂ ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨ ਖਤਮ ਹੋਵੇਗੀ ਤੇ ਖੇਤੀ ਤੇ ਸਭ ਤੋਂ ਜ਼ਿਆਦਾ ਪ੍ਰਭਾਵ ਪੈਣ ਵਾਲਾ ਹੈ। ਇਸ ਨੂੰ ਲੈ ਕੇ SDM ਨੂੰ ਮੰਗ ਪੱਤਰ ਸੌਂਪਿਆ ਗਿਆ ਤੇ ਕਿਹਾ ਗਿਆ ਕਿ ਕਿਸਾਨ ਜੋ ਕਿ ਆਪਣੀ ਜ਼ਮੀਨ ਨਹੀਂ ਵੇਚਣਾ ਚਾਹੁੰਦੇ ਤੇ ਇਸ ਲੈਂਡ ਪੂਲਿੰਗ ਦੀ ਨੀਤੀ ਦਾ ਉਹ ਵਿਰੋਧ ਕਰਦੇ ਨੇ, ਇਸ ਦੇ ਲਈ ਇਸ ਨੀਤੀ ਦੇ ਵਿੱਚ ਸੋਧ ਕੀਤੇ ਜਾਣ ਦੀ ਮੰਗ ਕੀਤੀ ਗਈ ਹੈ।
ਅੱਜ ਭਾਰਤੀ ਜਨਤਾ ਪਾਰਟੀ ਨੇ ਪੂਰੇ ਪੰਜਾਬ ਪੱਧਰ ਤੇ ਲੈਂਡ ਪੂਲਿੰਗ ਪਾਲਿਸੀ ਦੇ ਅਗੇਂਸਟ SDM ਸਾਹਿਬ ਨੂੰ, ਡੀ ਸਾਹਿਬ ਨੂੰ ਮੰਗ ਪੱਤਰ, ਮੈਮੋਰੰਡਮ ਦਿੱਤੇ ਹੈ। ਇਹ ਜਿਹੜਾ ਲੈਂਡ ਪੂਲਿੰਗ ਸਕੀਮ ਸੈਂਟਰ ਆਪਣਾ ਰਾਜ ਸਰਕਾਰ ਲੈ ਕੇ ਆਈ ਹੈ, ਇਹ ਨਿਰਾ ਪੰਜਾਬ ਦੇ ਕਿਸਾਨਾਂ ਨਾਲ ਕਿਸਾਨੀ ਨੂੰ ਤਬਾਹ ਕਰਨ ਵਾਲਾ ਧੱਕਾ ਹੈ। 40,000 ਏਕੜ ਜ਼ਮੀਨ ਦੇ ਲਗਭਗ ਸਰਕਾਰ ਅਕਵਾਇਰ ਕਰਨ ਜਾ ਰਹੀ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੇ ਪਟਿਆਲੇ ਜ਼ਿਲ੍ਹੇ ਵੱਲੋਂ, ਪਟਿਆਲਾ ਦਿਹਾਤੀ ਉੱਤਰੀ ਵੱਲੋਂ ਇਹ ਸਾਰੀ ਸਾਡੀ ਟੀਮ SDM ਸਾਹਿਬ ਨੂੰ ਮਿਲੇ, ਮੈਮੋਰੰਡਮ ਦਿੱਤਾ। ਇਹਦੇ 'ਚ ਜਿੰਨੀ ਵੀ ਜ਼ਮੀਨ ਲਗਭਗ ਮੇਰਾ ਖਿਆਲ 9 ਕੇ 10 ਪਿੰਡਾਂ ਦੀ ਸਾਡੇ ਤਹਿਸੀਲ ਰਾਜਪੁਰਾ ਦੇ 1150 ਏਕੜ ਦੇ ਕਰੀਬ ਅਕਵਾਇਰ ਹੋਏ ਆ। ਉਹਦੇ 'ਚ ਗੌਰਮੈਂਟ ਨੇ ਇੱਕ ਪਾਲਿਸੀ ਬਣਾਈ ਵੀ 30,000 ਰੁਪਈਆ ਇੱਕ ਜ਼ਿਮੀਂਦਾਰ ਨੂੰ ਦੇਵਾਂਗੇ।
3 ਸਾਲ ਲਈ ਦਿਆਂਗੇ। ਪਹਿਲਾਂ ਤਾਂ ਇਸ ਗੱਲ ਦਾ ਇਹ ਨਹੀਂ ਪਤਾ ਕਿ 80,000 ਦੇ ਲਗਭਗ ਠੇਕਾ ਹੈ, 30,000 ਚ ਕਿਵੇਂ ਬੰਦਾ ਉਸ ਨੂੰ ਬਸਰ ਕਰੇਗਾ? ਪਰਿਵਾਰ ਵੀ ਚਲਾਉਣੇ ਆ, ਡੰਗਰ ਵੱਛੇ ਵਾਲਾ ਜਿਹੜੇ ਛੋਟੀ ਇਕਾਈਆਂ ਨੇ, ਛੋਟੇ ਪੇਂਡੂ ਉਦਯੋਗ ਨੇ, ਉਹ ਕਿੱਧਰ ਜਾਣਗੇ? ਜ਼ਿਮੀਂਦਾਰਾਂ ਦਾ ਜਿਹੜਾ ਪਰਿਵਾਰਕ ਸਿਸਟਮ ਬਣਿਆ ਹੋਇਆ, ਹੁਣ ਇੱਕ ਪਲਾਟ 1200 ਗਜ ਦੇ ਲਗਭਗ ਸਾਰਿਆਂ ਨੂੰ ਦੇਣੀ ਹੈ, ਉਹਦੇ 'ਚ ਉਹ ਪਲਾਟ ਕਦ ਮਿਲੇਗਾ, ਇਸ ਗੱਲ ਦੀ ਕੋਈ ਗਰੰਟੀ ਨਹੀਂ। ਜਿੰਨੀਆਂ ਅੱਜ ਤੋਂ ਜੇ ਆਪਾਂ ਰਾਜਪੁਰੇ ਦੀ ਗੱਲ ਕਰ ਲਓ, 25-25 ਸਾਲ ਤੋਂ ਕਲੋਨੀਆਂ ਕਟੀਆਂ ਹੋਈਆਂ ਨੇ ਔਰ ਖਾਲੀ ਪਈਆਂ ਨੇ, ਅੱਜ ਤੱਕ ਉਹਦੇ 'ਚ ਵਸੋਂ ਨਹੀਂ ਹੋਈ। ਇਹ ਜਿਹੜੀ 40,000 ਏਕੜ ਲੋਕ ਜ਼ਮੀਨ ਨੂੰ ਅਕਵਾਇਰ ਕਰਕੇ ਕਿਸਾਨਾਂ ਨੂੰ ਤਬਾਹੀ ਦੇ ਕੰਢੇ ਤੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਇਹ ਬੰਦੇ ਕਿੱਥੋਂ ਲਿਆਉਣਗੇ? ਪਟਿਆਲੇ ਸ਼ਹਿਰ ਦੀ, ਜੇ ਮੈਂ ਪਟਿਆਲੇ ਜ਼ਿਲ੍ਹੇ ਦੀ ਗੱਲ ਕਰਾਂ, ਸਾਡੇ 2008 ਚ ਓਮੈਕਸ ਕਾਲੋਨੀ ਕੱਟੀ ਸੀ, ਪੁੱਡਾ ਅਪਰੂਵਡ ਕਾਲੋਨੀ, ਉਹ ਵੀ 50% ਤੋਂ ਜ਼ਿਆਦਾ ਅੱਜ ਵੀ ਖਾਲੀ ਪਈ ਹੈ। ਟਰਾਈਕੌਨ ਸਿਟੀ ਹੈ ਸਰਹੰਦ ਰੋਡ ਤੇ, ਉਹ 70% ਦੇ ਕਰੀਬ ਖਾਲੀ ਪਈ ਹੈ। ਕਿੰਨੀਆਂ ਕਲੋਨੀਆਂ ਨੇ, ਮੇਰੇ ਖਿਆਲ ਸੈਂਕੜਿਆਂ ਦੇ ਹਿਸਾਬ ਨਾਲ ਹਰ ਸ਼ਹਿਰ 'ਚ ਕਾਲੋਨੀਜ਼ ਹੈਗੀਆਂ ਜਿਹੜੀਆਂ ਖਾਲੀ ਪਈਆਂ ਨੇ। ਉਹਦੇ ਦੋ ਤਿੰਨ ਕਾਰਨ ਨੇ। ਸਰਕਾਰ ਨੂੰ ਚਾਹੀਦਾ ਵੀ ਜਿਹੜੀਆਂ ਕਾਲੋਨੀਆਂ ਪਈਆਂ ਨੇ ਉਹਨਾਂ 'ਚ ਡਿਵੈਲਪਮੈਂਟ ਕਰਾਵੇ, ਡਿਵੈਲਪਮੈਂਟ ਕਰਾ ਕੇ ਪਿੰਡਾਂ ਨੂੰ ਸ਼ਹਿਰੀਕਰਨ ਦੀ ਬਜਾਏ ਪਿੰਡਾਂ ਨੂੰ ਸ਼ਹਿਰ ਵਰਗੀਆਂ ਸਹੂਲਤਾਂ ਦੇਣ ਦੀ ਨੀਤੀ ਬਣਾਵੇ। ਪਿੰਡਾਂ 'ਚ ਲੋਕ ਜਿਹੜੇ ਰਹਿ ਰਹੇ ਆ ਉਹ ਪਿੰਡਾਂ 'ਚ ਖੁਸ਼ ਨੇ, ਉਹਨਾਂ ਦੀ ਉੱਥੋਂ ਦੀ ਦਾਲ ਰੋਟੀ ਜਿਹੜੀ ਵਿਚਾਰਿਆਂ ਦੀ ਚੱਲਦੀ ਆ, ਹੱਥ ਤੋਂ ਰੋਟੀ ਨਹੀਂ ਸਰਕਾਰ ਨੂੰ ਚੱਕਣੀ ਚਾਹੀਦੀ। ਸਰਕਾਰ ਦਾ ਆਪ ਦਾ 1.5 ਸਾਲ ਰਹਿ ਗਿਆ, ਅਗਲੀ ਸਰਕਾਰ ਕਿਹਦੀ ਆਉਣੀ ਹੈ ਇਹ ਪਬਲਿਕ ਦੇ ਹੱਥ 'ਚ ਗੱਲ। ਇਹ ਨਹੀਂ ਮਤਲਬ 3 ਸਾਲ ਦਾ ਵਾਅਦਾ ਕਰ ਲਿਆ, 30,000 ਦੇਵਾਂਗੇ ਜੀ, 30,000 'ਚ ਕਿਵੇਂ ਜ਼ਿਮੀਂਦਾਰ ਬਸਰ ਕਰੇਗਾ? ਅਸੀਂ ਤਾਂ SDM ਸਾਹਿਬ ਰਾਹੀਂ ਮੰਗ ਪੱਤਰ ਦੇ ਕੇ ਇਹੀ ਡਿਮਾਂਡ ਕਰੀ ਹੈ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ ਇਸ ਨੂੰ ਸਿਰੇ ਤੋਂ ਹੀ ਰੱਦ ਕਰ ਦਿੱਤਾ ਜਾਣਾ ਚਾਹੀਦਾ ਔਰ ਜ਼ਿਮੀਂਦਾਰਾਂ ਨੂੰ ਪਿੰਡਾਂ 'ਚ ਸ਼ਹਿਰ ਵਾਲੀਆਂ ਸਹੂਲਤਾਂ ਪਿੰਡਾਂ 'ਚ ਦੇਣੀਆਂ ਚਾਹੀਦੀਆਂ। ਜਿਹੜੀਆਂ ਕਾਲੋਨੀਜ਼ ਪਹਿਲਾਂ ਤੋਂ ਖਾਲੀ ਪਈਆਂ ਨੇ, ਪੁਰਾਣੀਆਂ ਕਾਲੋਨੀਜ਼ ਨੇ, ਉਹਨਾਂ ਨੂੰ ਡਿਵੈਲਪਮੈਂਟ ਕਰਾ ਕੇ ਕਰਾਉਣ ਦੀ ਕੋਈ ਸਰਕਾਰ ਨੀਤੀ ਲਿਆਵੇ।
ਕੁਝ ਕਿਸਾਨ ਐਸੇ ਵੀ ਹੋਣਗੇ।
ਹਲੇ ਇੰਟਰਸਟਡ ਮੇਰੇ ਧਿਆਨ 'ਚ ਤਾਂ ਮੈਂ ਤਾਂ ਇਹ ਕਹਾਂਗਾ ਵੀ ਸ਼ਾਇਦ 1% ਵੀ ਨਹੀਂ, ਹਜੇ ਸਾਡੇ ਧਿਆਨ 'ਚ ਨਹੀਂ ਕੋਈ ਆਇਆ। ਦਿੱਕਤ ਕਿੱਥੇ ਹੈ? ਜਾਂ ਤਾਂ ਸਰਕਾਰ ਕੋਈ ਪੇਮੈਂਟ ਕਰਦੀ, ਸਰਕਾਰ ਕੋਈ ਉਹਨਾਂ ਨੂੰ ਵਾਅਦਾ ਕਰਦੀ ਵੀ ਅਸੀਂ ਤੁਹਾਨੂੰ 3 ਕਰੋੜ ਦੇਵਾਂਗੇ, 4 ਕਰੋੜ ਦੇਵਾਂਗੇ, ਤਾਂ ਕਿ ਜਾ ਕੇ ਅਗਲਾ ਅੱਗੇ ਜਾ ਕੇ ਕਿਤੇ ਜ਼ਮੀਨ ਲੈ ਕੇ ਆਪਣਾ ਉਹ ਕਰ ਸਕਦਾ। ਉਹਨਾਂ ਨੇ ਅੱਜ ਤੋਂ ਹੀ ਫਰੀਜ਼ ਕਰਤਾ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਧੱਕੇ ਨਾਲ ਜ਼ਮੀਨ ਨਹੀਂ ਲੈਂਦੇ, ਹੁਣ ਉਹ ਜ਼ਮੀਨ ਜਿਹੜੀ ਧੱਕੇ ਨਾਲ ਨਹੀਂ ਲੈਂਦੇ, ਜਿਹੜਾ ਜ਼ਿਮੀਂਦਾਰ, ਸਪੋਜ਼ ਕਰੋ ਸਾਡੇ ਸਰਦਾਰ ਜਰਨੈਲ ਸਿੰਘ ਖੜੇ ਆ ਪਿਲਖਣੀ ਪਿੰਡ ਤੋਂ, ਇੱਕ ਬੰਦੇ ਦੀ ਵਿਚਾਲੇ ਜ਼ਮੀਨ ਆ ਗਈ, ਆਲੇ ਦੁਆਲੇ ਵਾਲੇ ਸਾਰਿਆਂ ਦੀ ਜ਼ਮੀਨ ਸਰਕਾਰ ਨੇ ਲੈ ਲਈ, ਉਹ ਕਿਵੇਂ ਪੋਸੀਬਿਲਿਟੀ ਹੈ ਵੀ ਇਹਦੀ ਜ਼ਮੀਨ ਰਹਿ ਜਾਏਗੀ ਜੀ? ਸਰਕਾਰ ਪੁਰਾਣੀ ਜਿਹੜੇ ਸਿਸਟਮ ਦੀ ਗੱਲ ਹੈ, ਸਰਕਾਰ ਕੋਲੇ ਪਾਵਰ ਹੈ ਕਿ ਇਹਨਾਂ ਦੀ ਧੱਕੇ ਨਾਲ ਜ਼ਮੀਨ ਲੈ ਲੈਣੀ ਹੈ ਜਦੋਂ ਵਿਚਾਲੇ ਆ ਜਾਣੀ ਹੈ।
ਉਹਨਾਂ ਦਾ ਪੱਖ ਸਰਕਾਰ ਦਾ ਇਹ ਹੈ ਇਸ ਮਾਮਲੇ ਦਾ ਦੋ ਪਲਾਟ।
ਪਹਿਲਾਂ ਤਾਂ ਤੁਸੀਂ ਸਾਡੇ ਭਰਾ ਹੋ, ਤੁਸੀਂ ਸਾਰੇ ਮੇਰੇ ਨਾਲੋਂ ਬਿਹਤਰ ਜਾਣਦੇ ਹੋ, ਤੁਸੀਂ ਪਿੰਡਾਂ 'ਚ ਜਾਂਦੇ ਹੋ, ਪਾਲਿਸੀ ਬਾਰੇ ਵੀ ਤੁਹਾਨੂੰ ਪੂਰਾ ਗਿਆਨ ਹੈ। ਇਹ ਜਿਹੜੀ ਪਾਲਿਸੀ ਇਹਨਾਂ ਨੇ ਬਣਾਈ ਹੈ, ਇਹ ਪਿੰਡਾਂ 'ਚ ਜਾ ਕੇ ਕਦ ਪਲਾਟ ਵਿਕਿਆ ਜੀ, ਕਦੋਂ ਪਲਾਟ ਦੇ ਆਪਾਂ ਨੂੰ ਚਾਰ ਪੈਸੇ ਮਿਲੇ, ਕਦ ਅੱਗੇ ਜਾ ਕੇ ਜ਼ਮੀਨ ਖਰੀਦੂ? ਹੁਣ ਸਰਕਾਰ ਦੀ ਇੱਕ ਇਸੇ ਪਾਲਿਸੀ ਦੇ ਅਧੀਨ ਤੁਸੀਂ ਪੜ੍ਹਿਆ ਹੋਵੇਗਾ ਵੀ ਜਿਹੜੇ 1 ਏਕੜ ਜਾਂ 1 ਏਕੜ ਤੋਂ ਘੱਟ ਵਾਲੇ ਜ਼ਿਮੀਂਦਾਰ ਹੈ, ਉਹਨਾਂ ਨੂੰ ਕਮਰਸ਼ੀਅਲ ਪਲਾਟ ਵੀ ਨਹੀਂ ਦੇਣਾ, ਇੱਕ ਛੋਟਾ ਪਲਾਟ ਰੈਜ਼ੀਡੈਂਸ਼ੀਅਲ ਮਿਲਣਾ। ਹੁਣ ਉਹ ਕੀ ਉਹਨੂੰ ਵੇਚੇਗਾ? ਪਹਿਲਾਂ ਉਸ ਦਾ ਰੋਟੀ ਰੋਜੀ ਉਸ 1 ਏਕੜ ਤੋਂ ਚੱਲਦੀ ਹੈ।
ਸਵਾਲ ਦੀ ਗੱਲ ਇਹ ਹੈ, ਤੁਸੀਂ ਇੱਕ ਪਾਸੇ ਕਿਸਾਨੀ ਮੁੱਦੇ ਦੀ ਗੱਲ
ਇੱਕ ਗੱਲ ਦੀ ਮੰਗ ਕਰਦੇ ਆ ਕਿ ਸਾਰੀ ਕਿਸਾਨ ਮੋਤਬਰ ਬੰਦਿਆਂ ਨੂੰ ਬਿਠਾ ਕੇ ਸਾਰਿਆਂ ਨਾਲ ਡਿਸਕਸ ਕਰਕੇ ਇਹ ਪਾਲਿਸੀ ਬਣਾਉਣੀ ਚਾਹੀਦੀ ਹੈ ਵੀ ਜ਼ਿਮੀਂਦਾਰ ਕੀ ਚਾਹੁੰਦੇ ਆ। ਇਹ ਸਰਕਾਰ ਨੂੰ ਥੋਪਣੀ ਨਹੀਂ ਚਾਹੀਦੀ।
ਤੁਹਾਡਾ ਕਹਿਣ ਦਾ ਮਤਲਬ ਹੈ ਕਿਸਾਨਾਂ ਦੇ ਰਿਪਰੈਜ਼ੈਂਟੇਟਿਵ ਉਸ ਦੇ ਮੈਂਬਰ ਹੋਣੇ।
ਬਿਲਕੁਲ ਬਿਲਕੁਲ, ਕਿਸਾਨਾਂ ਨੂੰ ਕੀ ਪਸੰਦ ਹੈ, ਕਿਉਂਕਿ 40,000 ਏਕੜ ਜ਼ਮੀਨ ਚੋਂ ਤੁਹਾਨੂੰ ਅੱਜ ਬਾਹਰ ਕਰ ਦੇਣਾ, ਤੁਹਾਨੂੰ ਕਦੋਂ ਜ਼ਮੀਨ ਡਿਵੈਲਪਮੈਂਟ ਹੋਣੀ ਹੈ, ਕਦ ਵਿਕਣੀ ਹੈ, ਉਹ ਕਦੋਂ ਉਸਦੇ ਇਹਨਾਂ ਨੂੰ ਵਿਚਾਰਿਆਂ ਨੂੰ ਪਲਾਟ ਮਿਲਣੇ ਹੈ। ਕਿਉਂਕਿ ਪਲਾਟ ਦਾ ਜਦੋਂ ਇਹਨਾਂ ਨੂੰ ਉਹ ਕਿਹੜਾ ਲੈਟਰ ਹੁੰਦਾ, ਕਬਜ਼ੇ ਵਾਲਾ ਲੈਟਰ ਮਿਲ ਗਿਆ, ਉਸ ਤੋਂ ਬਾਅਦ ਅਲਾਟਮੈਂਟ ਲੈਟਰ ਮਿਲ ਗਿਆ, ਉਸ ਤੋਂ ਬਾਅਦ ਤੇ ਉਸ 'ਚ ਜਾ ਹੀ ਨਹੀਂ ਸਕਦੇ। ਵੇਚਣ ਦੀ ਫਰੀਜ਼ਿੰਗ ਅੱਜ ਹੀ ਹੋ ਗਈ, ਵੇਚ ਸਕਦੇ ਹੀ ਨਹੀਂ। ਦੇਖੋ, ਜ਼ਿਮੀਂਦਾਰ ਨੂੰ ਤਾਂ ਹਰ ਪਾਸੇ ਮਾਰ ਪੈਣੀ ਹੈ। ਜੇ ਅੱਗੇ 70-80 ਹਜ਼ਾਰ ਠੇਕਾ ਆਉਂਦਾ ਸੀ, ਹੁਣ ਉਹ 30,000 ਤੇ ਆ ਗਿਆ। ਦੱਸੋ ਕਿੱਥੋਂ 30,000 ਚ ਕਿਵੇਂ?
ਕੋਈ ਅਪੀਲ ਦਾ ਪ੍ਰੋਵੀਜ਼ਨ ਇਹਦੇ ਵਿੱਚ?
ਦੇਖੋ, ਭਾਰਤੀ ਜਨਤਾ ਪਾਰਟੀ ਸਾਡੀ ਹਰ ਟੀਮ ਜਿਹੜੀ ਸਟੇਟ ਟੀਮ ਹੈ, ਉਹਦੇ ਰਾਹੀਂ ਅਸੀਂ ਆਦਰਨੀय ਸ੍ਰੀ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਔਰ ਭਾਰਤ ਸਰਕਾਰ ਨਾਲ ਇਸ ਗੱਲ ਲਈ ਤਾਲਮੇਲ ਕਰਾਂਗੇ ਔਰ ਅਸੀਂ ਜੋ ਜ਼ਿਮੀਂਦਾਰ ਭਰਾ ਚਾਹਣਗੇ, ਉਹਨਾਂ ਨਾਲ ਕੰਧੇ ਨਾਲ ਕੰਧਾ ਜੋੜ ਕੇ ਉਹਨਾਂ ਦੀ ਹਰ ਸੰਭਵ ਮਦਦ ਭਾਰਤੀ ਜਨਤਾ ਪਾਰਟੀ ਕਰੇਗੀ।
ਅੱਜ ਕੁਝ bjp ਦੇ ਆਗੂ ਸ਼ਹਿਰ ਦੇ, ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਮੰਗ ਪੱਤਰ ਦਿੱਤਾ ਹੈ। ਉਹ ਉਹਨਾਂ ਨੇ ਮਾਨਯੋਗ ਸੀਐਮ ਸਾਹਿਬ ਲਈ ਦਿੱਤਾ ਹੈ। ਉਹ ਲੋੜੀਂਦੀ ਕਾਰਵਾਈ ਲਈ ਅਸੀਂ ਡੀਸੀ ਸਾਹਿਬ ਨੂੰ ਭੇਜ ਦਾਂਗੇ।